ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਹਨ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ।
ਤੇ ਕੀ ਮਾਮਲਾ ਕੀ ਹੈ ਤੁਹਾਡਾ?
ਅਸੀਂ ਦੋ ਭਰਾ ਤੇ ਜੀ। ਅਸੀਂ ਦੋ ਭਰਾ ਤੇ ਜੀ, ਸਾਡੀ ਇੱਕ ਭੈਣ ਹੈ ਜੀ, ਤਾਏ ਦੀ ਕੁੜੀ। ਉਹ ਰੋਪੜ ਫੂਲ ਪਿੰਡ ਵਿਆਹੀ ਹੋਈ ਹੈ।
ਜੀ।
ਉਹ ਆਪਣੇ ਉੱਥੇ ਦੇ ਲੜਕੇ ਕੋਈ ਇਹਨਾਂ ਦਾ ਆਪਸੀ ਕੋਈ ਝਗੜਾ ਤਾ ਜੀ। ਇਹ ਲੜਕੇ ਸਾਡੇ ਕੋਲ ਇੱਥੇ ਰਹਿਣ ਆਈ ਜੀ। ਇੱਥੇ ਜੀ ਇਹਨਾਂ ਦੇ ਆਪਸੀ ਝਗੜੇ ਬਹੁਤ ਹੈ ਜੀ, ਉਹਨਾਂ ਦੇ ਆਪਣੇ ਘਰਦਿਆਂ ਨਾਲ ਵੀ। ਤੇ ਚਲੋ ਇੱਥੇ ਅਸੀਂ ਕਿਹਾ ਵੀ ਚਲੋ ਸਾਡੀ ਭੈਣ ਹੈਗੀ, ਰੋਟੀ ਖਾਈ ਜਾਊਗੀ, ਕੋਈ ਚੱਕਰ ਨਹੀਂ। ਪਿਛਲੇ ਸਾਲ ਮੇਰੇ ਭਰਾ ਦੀ ਹੋ ਗਈ ਡੈਥ ਜੀ। ਇਹ ਇੱਥੇ ਸੋਹਣ ਸਿੰਘ।
ਕੀ ਨਾਮ ਸੀ ਉਹਨਾਂ ਦਾ? ਵੱਡਾ ਸੀ ਤੁਹਾਡੇ?
ਵੱਡਾ ਤਾ ਜੀ।
ਜੀ।
ਫਿਰ ਇਹਨਾਂ ਨੇ ਕੋਈ ਗਲਤ ਡਾਕੂਮੈਂਟ ਬਣਾ ਕੇ, ਆਪਣੇ ਆਧਾਰ ਕਾਰਡ ਵਗੈਰਾ ਬਣਾ ਕੇ ਕਹਿਣ ਲੱਗੀ, ਕਹਾ ਵੀ ਮੈਂ ਤਾਂ ਉਹਦੇ ਘਰ ਵਾਲੀ ਹਾਂ, ਸਕੀ ਤਾਏ ਦੀ ਕੁੜੀ, ਸਾਡੀ ਭੈਣ।
ਉਹਨੇ ਵਿਆਹ ਨਹੀਂ ਕਰਾਇਆ?
ਨਹੀਂ, ਵਿਆਹ ਨਹੀਂ ਹੋਇਆ ਤਾ ਜੀ। ਅੱਛਾ। ਉਹ ਸਾਰੇ ਪਿੰਡ ਨੂੰ ਪਤਾ ਜੀ, ਪੜੋਸੀਆਂ ਨੂੰ ਪਤਾ, ਸਾਡਿਆਂ ਨੂੰ।
ਇਹ ਤੁਹਾਡੇ ਕੋਲ ਕਦੋਂ ਰਹਿਣ ਆਈ ਸੀਗੇ? ਕਿਹੜੇ ਸੰਨ ਚ ਆ ਗਏ ਸੀ?
ਇੱਥੇ ਹੀ ਮੈਂ 20-25 ਸਾਲ ਹੋ ਗਏ ਇਹਨੂੰ, ਕਦੀ ਚਲੀ ਜਾਂਦੀ ਸੀ। ਇਹਦੇ 2017 ਚ ਇਹਦੇ ਘਰ ਵਾਲੇ ਦੀ ਮੌਤ ਹੋ ਗਈ। ਉਹਦਾ ਨਾਮ ਮੋਹਨ ਸਿੰਘ ਤਾ, ਮੇਰੇ ਭਰਾ ਦਾ ਨਾਮ ਸੋਹਣ ਸਿੰਘ ਤਾ। ਇਹਨੇ ਆਧਾਰ ਕਾਰਡ ਤੇ ਮੋਹਨ ਸਿੰਘ ਦੀ ਜਗ੍ਹਾ ਸੋਹਣ ਸਿੰਘ ਪਵਾ ਲਿਆ ਜੀ, ਗਲਤ ਡਾਕੂਮੈਂਟ ਬਣਾ ਕੇ। ਉਹ ਤਾਂ ਇਹ ਕਹਿੰਦੀ ਕਿ ਹਾਂ ਮੈਂ ਸੋਹਣ ਸਿੰਘ ਦੇ ਘਰ ਵਾਲੀ ਹਾਂ। ਹਾਲਾਂਕਿ ਜਦ ਕਿ ਇਹਦੀ 2017 ਚ ਇਹਦੇ ਘਰ ਵਾਲੇ ਦੀ ਮੌਤ ਹੋਈ ਹੈ ਉੱਥੇ ਰੋਪੜ ਪਿੰਡ ਫੂਲ। ਉਹਦੀ ਵਿਰਾਸਤ ਇਹਨੂੰ ਸਾਰੀ ਚੜ੍ਹੀ ਹੈਗੀ ਉੱਥੇ।
ਉੱਥੋਂ ਬੱਚੇ ਵੀ ਹੈ ਕੋਈ?
ਬੱਚੇ ਹੈਗੇ ਇਹਦੇ, ਤਿੰਨ ਬੱਚੇ ਹੈ ਜੀ। ਦੋ ਲੜਕੇ ਤੇ ਇੱਕ ਲੜਕੀ ਸੀ। ਇੱਕ ਲੜਕਾ ਇਹਦਾ ਗੁਜ਼ਰ ਗਿਆ, ਇੱਕ ਹੈਗਾ ਜੀ ਗੁਰਪਿੰਦਰ ਸਿੰਘ। ਅੱਛਾ। ਉਹ ਉੱਥੇ ਰਹਿੰਦਾ ਜੀ।
ਇਹ ਜਾਇਦਾਦ ਉਹਨਾਂ ਦੇ ਨਾਂ ਚੜ੍ਹਾਈ ਹੈ?
ਜਾਇਦਾਦ ਉਹਨਾਂ ਦੇ ਨਾਂ ਚੜ੍ਹਾ ਕੇ ਆਈ ਹੈ ਇਹ ਸਾਰੀ। ਸਾਰੀ ਜਾਇਦਾਦ ਉਹਨਾਂ ਦੇ ਨਾਂ ਚੜ੍ਹਾ ਕੇ ਇੱਥੇ ਜੀ, ਫਿਰ ਇਹਨਾਂ ਦੇ ਡਾਕੂਮੈਂਟ
ਤੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਇਹ ਵੀ ਡਾਕੂਮੈਂਟ ਨਕਲੀ ਬਣਾ ਕੇ ਤੁਹਾਡੇ ਭਰਾ ਦੀ, ਮਤਲਬ ਭੈਣ ਭਰਾ ਦੀ ਘਰ ਵਾਲੀ ਬਣ ਗਈ?
ਜਦ ਅਸੀਂ ਜੀ, ਮੇਰੇ ਭਰਾ ਦੀ ਡੈਥ ਹੋਈ, ਉਹਦੀ ਵਿਰਾਸਤ ਸਾਨੂੰ, ਮੇਰੀ ਔਰ ਮੇਰੀ ਸਕੀ ਭੈਣ ਨੂੰ ਆਣੀ ਸੀ, ਕਰਮਜੀਤ ਕੌਰ ਨੂੰ।
ਉਹ ਕਿੱਥੇ ਰਹਿੰਦੇ?
ਉਹ ਬਰਿੰਡੇ ਵਿਆਹੀ ਹੋਈ ਹੈ ਜੀ।
ਅੱਛਾ ਜੀ।
ਅਸੀਂ ਫਿਰ ਪਿੰਡ ਦੇ ਲੰਬੜਦਾਰ ਨੂੰ ਲੈ ਕੇ ਪਟਵਾਰੀ ਕੋਲ ਗਏ। ਪਟਵਾਰੀ ਨੇ ਉਹ ਸਾਡੇ ਨਾਂ ਚੜ੍ਹਾ ਤੀ। ਤਹਿਸੀਲਦਾਰ ਕੋਲ ਜਦ ਸਾਈਨ ਹੋਣੇ ਤੇ, ਫਿਰ ਇਹਨੇ ਉੱਥੇ ਦਰਖਾਸਤ ਲਾਈ ਕਿ ਮੈਂ ਸੋਹਣ ਸਿੰਘ ਦੇ ਘਰ ਵਾਲੀ ਹਾਂ। ਜਦ ਅਸੀਂ ਉੱਥੇ ਕਿਹਾ ਵੀ ਉਹਦਾ ਤਾਂ ਵਿਆਹ ਨਹੀਂ ਹੋਇਆ ਤਾ, ਲੰਬੜਦਾਰ ਨੇ ਵੀ ਕਹਿ ਤਾ ਵੀ ਕੋਈ ਵਿਆਹ ਨਹੀਂ ਹੋਇਆ ਤਾ ਉਹਦਾ, ਵੀ ਉਹ ਛੜਾ ਸੀ। ਜਦ ਉਹ ਕਹਿੰਦਾ ਵੀ ਇਹ ਪਰਮਜੀਤ ਨੇ ਲਾਏ ਆ। ਅਸੀਂ ਕਿਹਾ ਪਰਮਜੀਤ ਤਾਂ ਸਾਡੇ ਤਾਏ ਦੀ ਕੁੜੀ ਆ, ਸਕੀ ਭੈਣ ਹੈਗੀ, ਵੀ ਉਹਨੇ ਇਹ ਕਾਗਜ਼ ਕਿਸ ਤਰ੍ਹਾਂ ਲਾਤੇ?
ਫਿਰ ਤੁਹਾਡੇ ਮਤਲਬ ਜਿਹੜੇ ਰਿਸ਼ਤੇਦਾਰ ਸੀ, ਉਹਨਾਂ ਨੇ ਗੱਲਬਾਤ ਨਹੀਂ ਕੀਤੀ ਵੀ ਪਰਮਜੀਤ ਇਹ ਕੀ ਕੀਤਾ ਤੂੰ?
ਨਹੀਂ, ਇਹਨੂੰ ਤਾਂ ਜੀ ਸਾਰੇ ਛੱਡ ਗਏ ਨਾ ਜੀ, ਇਸ ਕਰਕੇ ਸਾਡੇ ਨਾਲ ਵੀ ਨਹੀਂ ਬੋਲਦੇ।
ਅੱਛਾ।
ਰਿਸ਼ਤੇਦਾਰ ਵਰਤਣੇ ਤੇ ਹਟ ਗਏ ਜੀ ਵੀ ਇਹ ਗਲਤ ਗੱਲ
ਤੇ ਫਿਰ ਇਹ ਇੱਥੇ ਹੀ ਰਹਿੰਦੀ ਸੀ? ਕਿਹੜਾ ਘਰ ਕਿਹੜਾ ਹੈ ਇਹ ਤੁਹਾਡਾ?
ਇਹ ਸਾਡਾ ਜੀ, ਉਹ ਉਹਦਾ ਜੀ, ਮੇਰੇ ਭਰਾ ਦਾ ਜੀ।
ਕਿਹੜੀ ਜਗ੍ਹਾ ਹੈ ਦੱਸੋ?
ਤੇ ਉਹ ਇਕੱਠੇ ਰਹਿੰਦੇ ਸੀ ਉੱਧਰ ਜਾਂ ਤੁਹਾਡੇ ਕੋਲ ਰਹਿੰਦੀ ਪਰਮਜੀਤ?
ਨਹੀਂ, ਆਣ ਜਾਣ ਤਾਂ ਜੀ ਇੱਥੇ ਹੀ ਰਹਿੰਦੀ ਸੀ ਇਹ, ਕਦੀ ਇੱਧਰ ਆ ਗਈ, ਕਦੀ ਉੱਧਰ ਆ ਗਈ।
ਤੁਹਾਡਾ ਘਰ ਕਿਹੜਾ?
ਤੇ ਸੋਹਣ ਸਿੰਘ ਕਰਦਾ ਕੀ ਸੀਗਾ?
ਕੋਈ ਸੋਹਣ ਸਿੰਘ ਜੀ ਵੀ ਇੱਕ ਤਾਂ ਜੀ ਉਹ ਸ਼ਰਾਬੀ ਤਾ ਜੀ, ਜ਼ਿਆਦਾ ਸ਼ਰਾਬੀ ਤਾ ਜੀ, ਇਸ ਕਰਕੇ ਉਹ ਥੋੜ੍ਹਾ ਜਿਹਾ ਬਾਕੀ ਜੀ ਟਰੈਕਟਰ ਟਰੂਕਟਰ ਵੀ ਰੱਖਿਆ ਤਾਂ ਉਹਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਜ਼ਿਆਦਾ ਦਾਰੂ ਪੀਣ ਕਰਕੇ ਉਸਕੀ ਡੈਥ ਹੋ ਗਈ।
ਜਿਵੇਂ ਤੁਸੀਂ ਟਰੈਕਟਰ ਕਹਿ ਰਹੇ ਹੋ, ਖੇਤੀ ਦਾ ਸਮਾਨ ਹੈ, ਕਿੰਨੀ ਜ਼ਮੀਨ ਸੀਗੀ ਤੇ ਕੀ ਕੀ ਸਮਾਨ ਸੀਗਾ ਜੀ?
ਕਿੰਨੀ ਕੁ ਜ਼ਮੀਨ ਸੀ?
ਉਹ ਵੀ 6.5 ਕਨਾਲ ਜ਼ਮੀਨ ਹੈ ਜੀ ਇੱਥੇ ਜੀ। ਹੁਣ ਵੀ ਟਰੈਕਟਰ ਦਾ ਜੀ, ਟਰਾਲੀ ਦੀ, ਹੈਰੋਂ, ਤਵੀਆਂ, ਫਾਲੇ, ਸੁਹਾਗਾ, ਸਾਰਾ ਜੀ ਜੋ ਵੀ ਐਗਰੀਕਲਚਰ ਸਮਾਨ ਤਾਂ ਜੀ ਉਹ ਹੈ।
ਅੱਛਾ, ਤੇ ਉਸ ਤੁਹਾਡਾ ਦੋਨਾਂ ਦਾ ਸਾਂਝਾ ਸੀ ਜਾਂ ਫਿਰ ਇਕੱਲੇ ਦਾ ਸੀਗਾ ਉਹਨਾਂ ਦਾ?
ਦੋਨਾਂ ਸਾਂਝਾ ਤਾ ਜੀ, ਦੋਨਾਂ ਸਾਂਝਾ ਤਾ ਜੀ।
ਅੱਛਾ, ਤੇ ਹੁਣ ਉਹਦੀ ਜਿਹੜੀ ਸੀਗੇ ਟਰੈਕਟਰ ਟਰਾਲੀ, ਉਹ ਤੁਹਾਡੇ ਕੋਲ ਨੇ ਜਾਂ ਉਹਨਾਂ ਕੋਲ ਨੇ?
ਨਹੀਂ, ਇਹਨਾਂ ਨੇ ਜੀ ਵੇਚ ਬੂਚ ਦੇ ਰਫਾ ਦਫਾ, ਪਤਾ ਨਹੀਂ ਕਿੱਥੇ ਕਰੇ ਆ ਕਿੱਥੇ ਨਹੀਂ ਕਰੇ ਨੇ।
ਤੁਸੀਂ ਤਰ੍ਹਾਂ
ਕਰਮਜੀਤ ਕੌਰ ਤੁਹਾਡੇ ਨਾਲ ਹੀ ਕਿਉਂ ਰਹਿੰਦੀ ਸੀ? ਆਪਣੇ ਮਾਇਕੇ, ਆਪਣੇ ਭਰਾਵਾਂ ਕੋਲ ਕਿਉਂ ਨਹੀਂ ਰਹਿੰਦੀ ਸੀ?
ਉਹਨਾਂ ਨਾਲ ਵੀ ਬਣਦੀ ਨਹੀਂ ਜੀ ਇਹਦੀ।
ਕੀ ਵਜ੍ਹਾ ਸੀ?
ਨਹੀਂ ਕੋਈ ਪੰਚਾਇਤੀ ਫੈਸਲਾ ਫੂਸਲਾ ਕੁਝ ਨਹੀਂ ਹੋਇਆ?
ਵਜ੍ਹਾ ਕੀ ਸੀ?
ਵਜ੍ਹਾ ਕੀ ਹੈ?
ਨਹੀਂ, ਕੁਛ ਨਹੀਂ ਹੋਇਆ ਜੀ। ਪੰਚਾਇਤਾਂ ਹੋਈਆਂ ਜੀ, ਜਦ ਉਹਨਾਂ ਨੇ ਕੋਈ ਇਹਨਾਂ ਨੂੰ ਉਹ ਨਹੀਂ ਕਰਿਆ ਹੈ, ਕੋਈ ਫੈਸਲਾ ਨਹੀਂ ਹੋਇਆ ਹੈਗਾ।
ਹੂੰ। ਮਤਲਬ ਹੁਣ ਆਪਣੇ ਸਸੁਰਾਲ ਨਹੀਂ ਜਾਂਦੇ?
ਬਾਕੀ ਨਹੀਂ, ਉੱਥੇ ਨਹੀਂ ਜਾਂਦੇ ਹੈਗੇ। ਉੱਥੇ ਇਹਦੇ ਮੁੰਡੇ ਨੇ ਵੀ ਕਿਹਾ ਹੈਗਾ ਵੀ ਆ ਜਾ ਤੂੰ, ਪਹਿਲਾਂ ਕਹਿੰਦਾ ਉਹ ਵੀ ਆ ਜਾ।
ਤੁਹਾਡਾ ਕੋਈ ਕੇਸ ਵੀ ਚੱਲ ਰਿਹਾ ਇਸ ਸੰਬੰਧ ਵਿੱਚ?
ਹਾਂਜੀ, ਫਿਰ ਹੁਣ ਜੀ ਉਹਨਾਂ ਨੇ ਤਹਿਸੀਲਦਾਰ ਸਾਹਿਬ ਨੇ SDM ਕੋਲ ਕੇਸ ਕਰ ਲਿਆ ਜੀ।
ਹੂੰ।
ਇੱਕ ਜੀ ਫਿਰ ਅਸੀਂ ਇਹਦੇ 420 ਦਾ ਮੁਕੱਦਮਾ ਪਾਇਆ ਹੋਇਆ ਹੈ।
ਹੂੰ।
ਤੇ ਜਿਵੇਂ ਤੁਸੀਂ ਦੱਸ ਰਹੇ ਹੋ ਉਹਨਾਂ ਦਾ ਵਿਆਹ ਉਸ ਟਾਈਮ ਹੋਇਆ ਸੀਗਾ, ਕੋਈ ਤੁਹਾਡੇ ਕੋਲ ਸਬੂਤ ਉੱਥੇ ਦਾ ਹੈਗਾ ਕਿ ਹਾਂ ਇਹ ਇੱਥੇ ਦੇ ਵਸਨੀਕ ਨੇ ਜਾਂ ਉੱਥੇ ਦੀ ਰਹਿਣ ਵਾਲੀ ਸੀਗੀ? ਕੋਈ ਪੁਰਾਣਾ ਡਾਕੂਮੈਂਟ ਜਾਂ ਵੋਟਰ ਕਾਰਡ?
ਇਹਦਾ ਜੀ ਜਿਹੜਾ ਪਿੰਡ ਫੂਲ ਦਾ,
ਹਾਂਜੀ।
ਹੂੰ।
ਹਾਂਜੀ, ਚੋਣ ਅਫਸਰ ਹੈ, ਉਹਨੇ ਗਵਾਹੀ ਲਈ ਹੈ ਜੀ, ਉਸਦਾ ਵੋਟਰ ਕਾਰਡ ਸਾਰਾ ਕੁਛ ਲਿਸਟ ਲਈ ਹੈ ਜੀ ਉਹਨੇ।
ਹੂੰ।
ਇੱਕ ਇਹਦਾ ਕੁਰਸੀਨਾਮਾ ਕਢਾਇਆ ਜੀ, ਉਹ ਜਿਹੜੇ 2017 'ਚ ਇਹਦੇ ਨਾਂ ਵਿਰਾਸਤ ਚੜ੍ਹੀ ਹੈ ਜੀ,
ਹੂੰ।
ਅੱਛਾ,
ਉਹ ਹੈਗਾ ਜੀ।
ਉੱਥੇ ਤਾਂ ਰਾਸ਼ਨ ਕਾਰਡ ਦੇ ਵਿੱਚ ਨਾਮ ਹੈਗਾ,
ਹਾਂਜੀ ਹਾਂਜੀ, ਹੈਗਾ ਜੀ, ਚਾਰ ਇਹਦਾ ਸਾਰੇ ਪੂਰੇ ਪਰਿਵਾਰ ਦਾ ਨਾਮ ਹੈਗਾ ਜੀ, ਇਹਦਾ ਨਾਮ ਵਿੱਚ ਅਟੈਚ ਹੈ ਜੀ।
ਇਹਦਾ ਨਾਮ ਵਿੱਚ ਅਟੈਚ ਹੈ।
ਹੂੰ।
ਠੀਕ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਜੋ ਕਾਨੂੰਨੀ ਕਾਰਵਾਈ ਹੋਵੇ ਤੇ ਹੋਣੀ ਚਾਹੀਦੀ ਹੈ ਜੀ, ਜੋ ਸਾਡਾ ਸੰਦਾ ਜੀ ਉਹ ਵਾਪਸ ਮੁੜਿਆ
ਹੂੰ।
ਤੇ ਇਕੱਲਾ ਇਕੱਲਾ ਇਹ ਜਾਂ ਕੋਈ ਹੋਰ ਵੀ ਨਾਲ ਹੈ ਇਹਦੇ?
ਜਾਵੇ।
ਕੋਈ ਤੁਹਾਨੂੰ ਲੱਗਦਾ ਕੋਈ ਸ਼ਹਿ ਵਗੈਰਾ, ਕੋਈ ਰਾਜਨੀਤੀ ਹੋਈ ਜਾਂ ਕੁਛ?
ਇਹਨੂੰ ਜੀ ਪਿੰਡ ਦੇ ਤਿੰਨ ਬੰਦੇ ਦੀ ਸ਼ਹਿ ਹੈਗੀ, ਉਹ ਜ਼ਮੀਨ ਲੈਣ ਦੇ ਮਾਰੇ ਕਹਦੇ ਜੀ।
ਕੀ ਨਾਮ ਕਿਆ ਜਾਣਦੇ ਹੋ ਤੁਸੀਂ?
ਨਾਮ ਜਾਣਦੇ ਜੀ, ਇੱਕ ਤਾਂ ਮਨਪ੍ਰੀਤ ਸਿੰਘ, ਮਨਜੀਤ ਸਿੰਘ ਭੋਲਾ,
ਮਨਜੀਤ ਸਿੰਘ।
ਹੂੰ।
ਇੱਕ ਜੀ ਆਪਣਾ ਜਮੀਲ ਖਾਨ, ਇੱਕ ਆਪਣਾ ਬਲਵੀਰ ਸਿੰਘ ਜਿਹਦੇ ਕੋਲ ਮੋਟਰਸਾਈਕਲ ਹੁਣ ਵੀ ਮੌਜੂਦ ਹੈਗਾ, ਮੇਰੇ ਭਰਾ ਵਾਲਾ
ਹੂੰ।
ਬਾਲੀ, ਉਹ ਬਾਲੀ ਕਹਿੰਦੇ ਆ ਜੀ ਪਿੰਡ।
ਬਾਲੀ, ਉਹ ਬਾਲੀ ਕਹਿੰਦੇ ਉਹਨੂੰ।
ਹੂੰ।
ਠੀਕ ਹੈ।